ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਇਹ ਛੋਟੀ ਜਿਹੀ ਪੁੜੀ ਜਿਹੜੀ ਸਾਡੇ ਲਈ ਬਹੁਤ ਹੀ ਲਾਹੇਵੰਦ ਆ ਤੇ ਇਹਨੂੰ ਅਸੀਂ ਜਾਣੇ ਅਣਜਾਣੇ ਦੇ ਵਿੱਚ ਕੂੜੇ 'ਚ ਸੁੱਟ ਦਿੰਦੇ ਆ। ਇਹ ਪੁੜੀ ਜਦੋਂ ਵੀ ਕੋਈ ਚੀਜ਼ ਅਸੀਂ ਬਾਜ਼ਾਰੋਂ ਖਰੀਦ ਕੇ ਲੈ ਕੇ ਆਉਂਦੇ ਨਾ, ਕਿਸੇ ਕੰਪਨੀ ਦੀ ਕੋਈ ਪਾਣੀ ਵਾਲੀ ਬੋਤਲ ਲੈ ਆਓ, ਟਿਫਨ ਲੈ ਆਓ, ਕੋਈ ਦਵਾਈ ਲੈ ਆਓ, ਤੇ ਉਹਦੇ ਵਿੱਚ ਪੈ ਕੇ ਇਹ ਆਉਂਦੀ ਆ, ਜਿਹਦੇ ਉੱਪਰ ਲਿਖਿਆ ਹੁੰਦਾ do not eat, ਕਿ ਇਹ ਖਾਣੀ ਨਹੀਂ ਆ। ਪਰ ਇਹ ਇੰਨੀ ਜ਼ਿਆਦਾ ਵਰਤੋਂ ਦੇ ਵਿੱਚ ਆਉਂਦੀ ਆ ਨਾ, ਇੰਨੀਆਂ ਜ਼ਿਆਦਾ ਚੀਜ਼ਾਂ ਨੂੰ ਖਰਾਬ ਹੋਣ ਤੋਂ ਬਚਾਉਂਦੀ ਆ ਨਾ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਇਹ ਉਹਨਾਂ ਚੀਜ਼ਾਂ ਵਿੱਚ ਆਉਂਦੀ ਆ ਜਿਹੜੇ ਚੀਜ਼ ਕਿਸੇ ਨਮੀ ਕਾਰਨ ਜਾਂ ਸਲਾਬ ਕਾਰਨ ਖਰਾਬ ਹੋ ਜਾਂਦੀਆਂ ਆ। ਤੇ ਫਿਰ ਇਸ ਚੀਜ਼ ਨੂੰ ਅਸੀਂ ਵਰਤਣਾ ਕਿੱਦਾਂ? ਇਹਨੂੰ ਜਦੋਂ ਅਸੀਂ ਖੋਲ੍ਹਦੇ ਆ ਨਾ, ਤਾਂ ਇਹਦੇ ਵਿੱਚੋਂ ਛੋਟੇ ਛੋਟੇ ਦਾਣੇ ਨਿਕਲਦੇ ਆ, ਜਿਵੇਂ ਖਾਦ ਹੁੰਦੀ ਆ, ਤੇ ਇਹ ਨਮੀ ਨੂੰ ਸੋਖਦੇ ਆ। ਤੇ ਫਿਰ ਇਹਨੂੰ ਕਦੇ ਵੀ ਕੂੜੇ 'ਚ ਸੁੱਟ ਕੇ ਵੇਸਟ ਨਾ ਕਰੋ, ਇਹਦੇ ਤੋਂ ਕੰਮ ਲਓ। ਇਹਦੇ ਤੋਂ ਕੀ ਕੰਮ ਲੈਣਾ ਕਿ ਜਦੋਂ ਵੀ ਅਸੀਂ ਘਰ ਵਿੱਚ ਕੋਈ ਚੀਜ਼ਾਂ, ਜਿਵੇਂ ਸਾਡੀਆਂ ਦਾਲਾਂ ਹੋ ਗਈਆਂ, ਮਸਾਲੇ ਹੋ ਗਏ, ਕੋਈ ਡਰਾਈ ਫਰੂਟ ਹੋ ਗਿਆ, ਬਿਸਕੁਟ ਹੋ ਗਏ, ਜਿਹੜੇ ਸਲਾਬ ਦੇ ਨਾਲ ਖਰਾਬ ਹੋ ਜਾਂਦੇ ਆ, ਜਾਂ ਥੋੜ੍ਹਾ ਜਿਹਾ ਢੱਕਣ ਖੁੱਲ੍ਹਾ ਰਹਿ ਗਿਆ ਤੇ ਹਵਾ ਅੰਦਰ ਚਲ ਗਈ ਨਾ, ਤਾਂ ਉਹ ਚੀਜ਼ ਸਲਾਬੀ ਜਾਂਦੀ। ਜਿਵੇਂ ਬਿਸਕੁਟ, ਬਿਸਕੁਟ ਦਾ ਪੈਕਟ ਤੁਸੀਂ ਖੋਲ੍ਹੋ ਜਾਂ ਕਿਤੇ ਥੋੜ੍ਹਾ ਜਿਹਾ ਫਟਿਆ ਹੋਵੇ ਤੇ ਉਹ ਬਿਸਕੁਟ ਖਾਣ ਯੋਗ ਨਹੀਂ ਰਹਿੰਦੇ। ਇਹੋ ਜਿਹੀਆਂ ਚੀਜ਼ਾਂ ਜਿਵੇਂ ਡਰਾਈ ਫਰੂਟ ਹੋ ਗਿਆ, ਤੁਸੀਂ ਡੱਬੇ 'ਚ ਪਾ ਕੇ ਤੇ ਇਹ ਪੁੜੀਆਂ ਦੋ ਵਿੱਚ ਰੱਖ ਦਿਓ ਨਾ, ਤਾਂ ਸਲਾਬ ਨੂੰ ਚੁੱਕ ਲੈਣਗੀਆਂ ਤੇ ਉਹ ਚੀਜ਼ ਜਿਹੜੀ ਖਰਾਬ ਨਹੀਂ ਹੋਵੇਗੀ। ਬਿਸਕੁਟ ਖਰਾਬ ਹੋ ਜਾਂਦੇ ਆ, ਇਹ ਬਿਸਕੁਟਾਂ ਵਿੱਚ ਰੱਖ ਦਿਓ ਤਾਂ ਇਹ ਬਿਸਕੁਟ ਖਰਾਬ ਨਹੀਂ ਹੋਣਗੇ। ਕਈ ਦਾਲਾਂ ਜਿਹੜੀਆਂ ਉਹ ਵਿੱਚ ਛੋਟੇ ਛੋਟੇ ਕੀੜੇ ਪੈ ਜਾਂਦੇ ਆ ਸਲਾਬ ਦੇ ਕਰਕੇ, ਉਹਨਾਂ ਵਿੱਚ ਇਹਨਾਂ ਨੂੰ ਰੱਖਿਆ ਜਾਊਗਾ, ਉਹ ਨਹੀਂ ਖਰਾਬ ਹੋਣਗੀਆਂ। ਜਿਵੇਂ ਮੈਡੀਸਿਨ ਦੇ ਵਿੱਚ ਇਹ ਆਉਂਦੀ ਨਾ ਕਿ ਉਹਦਾ ਢੱਕਣ ਜੇ ਥੋੜ੍ਹਾ ਜਿਹਾ ਢਿੱਲਾ ਰਹਿ ਜਾਏ ਤੇ ਉਹ ਗੋਲੀਆਂ ਸਲਾਬੀਆਂ ਜਾਂਦੀਆਂ, ਤਾਂ ਇਹ ਉਹਦੇ ਵਿੱਚ ਪਾ ਕੇ ਦਿੱਤੀ ਜਾਂਦੀ ਆ ਕਿ ਮੈਡੀਸਿਨ ਖਰਾਬ ਨਾ ਹੋਵੇ। ਤਾਂ ਇਹਨੂੰ ਘਰ ਵਿੱਚ ਅਸੀਂ ਮਸਾਲਿਆਂ 'ਚ ਵਰਤ ਸਕਦੇ ਹਾਂ। ਮਸਾਲਿਆਂ ਦੇ ਵਿੱਚ ਇਸ ਪੁੜੀ ਨੂੰ ਇਸੇ ਤਰ੍ਹਾਂ ਸੁੱਟ ਕੇ ਤੇ ਰੱਖ ਸਕਦੇ ਹਾਂ ਤਾਂ ਕਿ ਸਲਾਬ ਦੇ ਨਾਲ ਮਸਾਲੇ ਨਾ ਖਰਾਬ ਹੋਣ। ਕੁਝ ਲੋਹੇ ਦੀਆਂ ਚਾਬੀਆਂ, ਜਿਵੇਂ ਕਿ ਜਿਨ੍ਹਾਂ ਨੂੰ ਜੰਗਾਲ ਲੱਗ ਜਾਂਦਾ, ਜਿਵੇਂ ਥੋੜ੍ਹਾ ਜਿਹਾ ਉਹਨਾਂ ਨੂੰ ਸਲਾਬ ਮਿਲ ਜਾਵੇ ਨਾ, ਤਾਂ ਉਹ ਚੀਜ਼ਾਂ ਜੰਗਾਲੀਆਂ ਜਾਂਦੀਆਂ, ਉਹਨਾਂ ਦੇ ਵਿੱਚ ਇਹਨਾਂ ਨੂੰ ਪਾ ਕੇ ਰੱਖ ਦਿੱਤਾ ਜਾਊਗਾ ਨਾ, ਤਾਂ ਉਹਨਾਂ ਨੂੰ ਜੰਗ ਜਿਹੜਾ ਉਹ ਨਹੀਂ ਲੱਗੂਗਾ। ਕਈ ਵਾਰੀ ਸਾਡੇ ਘਰ ਪਿੱਤਲ ਦੇ, ਤਾਂਬੇ ਦੇ, ਚਾਂਦੀ ਦੇ ਭਾਂਡੇ ਹੁੰਦੇ ਆ ਜਿਹੜੇ ਕਾਲੇ ਹੋ ਜਾਂਦੇ ਆ, ਤੇ ਜਿਹੜੀਆਂ ਫਿਰ ਉਹ ਚੀਜ਼ਾਂ ਕਾਲੀਆਂ ਹੁੰਦੀਆਂ ਉਹ ਸਲਾਬ ਦਾ ਕਰਕੇ ਹੀ ਹੁੰਦੀਆਂ ਵਾ। ਤੇ ਜੇ ਉਹਦੇ ਵਿੱਚ ਇਹ ਦੋ ਤਿੰਨ ਪੁੜੀਆਂ ਪਾ ਕੇ ਰੱਖ ਦਿਆਂਗੇ ਨਾ, ਤਾਂ ਫਿਰ ਉਹਨਾਂ ਨੂੰ ਵੀ ਸਲਾਬ ਜਿਹੜੀ ਨਹੀਂ ਲੱਗੂਗੀ, ਉਹ ਕਾਲੇ ਨਹੀਂ ਹੋਣਗੇ। ਕਈ ਵਾਰੀ ਕੰਮ ਕੁੰਮ ਕਰਦਿਆਂ ਕੀ ਹੁੰਦਾ, ਵੀਰ ਭੈਣਾਂ ਦਾ ਮੋਬਾਇਲ ਪਾਣੀ 'ਚ ਡਿੱਗ ਜਾਂਦਾ ਤੇ ਫਿਰ ਉਹ ਬਹੁਤ ਔਖਾ ਹੋ ਜਾਂਦਾ। ਜਦੋਂ ਇਹੋ ਜਿਹੀ ਘਟਨਾ ਕਿਤੇ ਵਾਪਰ ਜੇ ਨਾ, ਤਾਂ ਉਸ ਮੋਬਾਇਲ ਨੂੰ ਇੱਕ ਪੈਕਟ ਵਿੱਚ ਪਾ ਲਓ, ਕਿਸੇ ਲਿਫਾਫੇ 'ਚ ਪਾ ਕੇ ਵਿੱਚ ਆ ਪੁੜੀਆਂ 5-7 ਜਿਹੜੀਆਂ ਇਹ ਪਾ ਕੇ ਪੈਕਟ ਨੂੰ ਉੱਪਰੋਂ ਚੰਗੀ ਤਰ੍ਹਾਂ ਬੰਦ ਕਰ ਦਿਓ, ਤਾਂ ਇਹ ਸਾਰੀ ਸਲਾਬ, ਸਾਰਾ ਪਾਣੀ ਜਿਹੜਾ ਵਾ ਉਹਨੂੰ ਸੋਖ ਲੈਣਗੀਆਂ। ਇਹ ਬਹੁਤ ਹੀ ਫਾਇਦੇਮੰਦ ਆ। ਤੇ ਅਸੀਂ ਇਹਨਾਂ ਨੂੰ ਕੀ ਕਰਦੇ ਕਿ ਜਦੋਂ ਬਾਜ਼ਾਰ ਵਿੱਚੋਂ ਕੋਈ ਚੀਜ਼ ਖਰੀਦ ਕੇ ਲੈ ਕੇ ਆਉਂਦੇ ਨਾ, ਸਾਡੇ ਪਰਸਾਂ ਤੱਕ ਵੀ ਇਹ ਆਉਂਦੀਆਂ, ਉਹਨਾਂ ਵਿੱਚ ਪੈ ਕੇ ਵੀ ਇਹ ਆਉਂਦੀਆਂ, ਕਿਉਂਕਿ ਇਹ ਤਕਰੀਬਨ ਹੀ ਹਰ ਚੀਜ਼ ਜਿਹੜੀ ਅਸੀਂ ਮਾਰਕੀਟ 'ਚੋਂ ਲੈ ਕੇ ਆਉਂਦੇ ਨਾ, ਉਹਦੇ ਵਿੱਚ ਸਾਨੂੰ ਮਿਲਦੀਆਂ ਆ। ਤੇ ਫਿਰ ਅਸੀਂ ਕਿਉਂ ਨਾ ਜਦੋਂ ਆਪਣਾ ਪਰਸ ਯੂਜ਼ ਕਰਨ ਲੱਗਦੇ ਜਾਂ ਬੋਤਲਾਂ ਨੂੰ ਵਰਤਣਾ ਸ਼ੁਰੂ ਕਰਦੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਹੋਰ ਕੰਮ ਵਿੱਚ ਵਰਤ ਲਿਆ ਕਰੀਏ। ਤੇ ਅਸੀਂ ਇਹਨਾਂ ਨੂੰ ਫਿਰ ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਕਿ ਇਹ ਕਿਸੇ ਕੰਮ ਦੇ ਨਹੀਂ ਆ, ਪਰ ਇਹ ਬਹੁਤ ਹੀ ਕੰਮ ਦੀਆਂ ਵਾ। ਇਹ ਬਾਜ਼ਾਰ ਵਿੱਚੋਂ ਵੀ ਮਿਲ ਜਾਂਦੀਆਂ, ਤਕਰੀਬਨ 2 ਕੁ ਰੁਪਏ ਦੀ ਇਹ ਪੁੜੀ ਮਿਲ ਜਾਂਦੀ ਆ। ਤੁਸੀਂ ਇਹਨੂੰ ਔਨਲਾਈਨ ਵੀ ਮੰਗਵਾ ਸਕਦੇ ਜੇ, ਔਨਲਾਈਨ ਵੀ ਮਿਲਦੀ ਆ। ਇਹ silicagelਲ ਦੀਆਂ ਜਿਹੜੀਆਂ ਪੁੜੀਆਂ ਆ, ਇਹ ਬਹੁਤ ਹੀ ਸਾਡੇ ਕੰਮ ਦੀਆਂ ਵਾ। ਬਹੁਤ ਸਾਰੀਆਂ ਚੀਜ਼ਾਂ ਨੂੰ ਇਹ ਜਿਹੜਾ ਵਾ ਜੰਗ ਲੱਗਣ ਤੋਂ, ਸਲਾਬ ਤੋਂ ਬਚਾਉਂਦੀਆਂ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਜਾਣਕਾਰੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਖੁਸ਼ ਰਹੋ, ਤੰਦਰੁਸਤ।